ਟਿੱਪਣੀਆਂ ਕੀਤੀਆਂ ਸੀ ਬਾਬਾ ਸਾਹਿਬ ਅੰਬੇਦਕਰ ਦੇ ਉੱਤੇ, ਇਹਦੇ ਬਾਰੇ ਕੀ ਕਹਿਣਾ?
ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਜੋ ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ ਸਨ, ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਬਣਾਇਆ, ਜਿਸ ਸੰਵਿਧਾਨ ਦੇ ਅੰਦਰ ਉਹਨਾਂ ਨੇ ਦੇਸ਼ ਦੇ ਅੰਦਰ ਕਰੋੜਾਂ ਦੀ ਰਹਿ ਰਹੀ ਆਬਾਦੀ ਵਿੱਚ ਹਰ ਵਿਅਕਤੀ ਨੂੰ ਰਾਈਟ ਦਿੱਤਾ, ਜਿਵੇਂ ਕਿ fundamental right, right to vote, vote ਦਾ ਬਹੁਤ ਵੱਡਾ ਅਧਿਕਾਰ ਦਿੱਤਾ ਕਿ ਹਰ ਵਿਅਕਤੀ ਵੋਟ ਪਾ ਸਕਦਾ ਹੈ। ਸੋ ਇਸ ਕਰਕੇ ਉਹਨਾਂ ਸੰਵਿਧਾਨ ਦੇ ਵਿੱਚ ਕਿਸੇ ਵੀ ਵਰਗ ਨੂੰ, ਕਿਸੇ ਇਨਸਾਨ ਨੂੰ ਜੋ ਦੇਸ਼ ਦੀ ਧਰਤੀ ਦੇ ਉੱਤੇ ਰਹਿ ਰਿਹਾ ਸੀ, ਉਹਨਾਂ ਨੇ ਉਸ ਨੂੰ ਅਣਗੌਲਿਆ ਨਹੀਂ ਕੀਤਾ। ਬਹੁਤ ਵਧੀਆ ਸੰਵਿਧਾਨ ਬਣਾਇਆ। ਔਰ ਉਹਨਾਂ ਦੇ ਖਿਲਾਫ ਜੋ ਪਿਛਲੇ ਦਿਨੀ ਸ਼੍ਰੀ ਅਮਿਤ ਸ਼ਾਹ ਨੇ ਅਨਪਾਰਲੀਮੈਂਟ ਲੈਂਗੁਏਜ ਯੂਜ਼ ਕੀਤੀ ਹੈ, ਜੋ ਇਤਰਾਜ਼ਯੋਗ ਹੈ, ਉਸ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਔਰ ਬੀਜੇਪੀ ਨੂੰ ਇਹ ਚੇਤਾਵਨੀ ਦਿੰਦੇ ਹਾਂ, ਵਾਰਨਿੰਗ ਦਿੰਦੇ ਹਾਂ ਵੀ ਐਸੀ ਹਰਕਤ ਕਦੀ ਵੀ ਜੇ ਉਹਨਾਂ ਭਵਿੱਖ 'ਚ ਕੀਤੀ ਤੇ ਜਿਹੜਾ ਸਮਾਜ ਆ ਉਹ ਸਮੁੱਚਾ ਦੇਸ਼ ਦੇ ਵਿੱਚ ਜਿਹੜੀ ਆ ਇਹ ਠੱਲਿਆ ਨਹੀਂ ਜਾਵੇਗਾ। ਲੋਕ ਕਿਉਂਕਿ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਨਾਲ ਜੁੜੇ ਹੋਏ ਆ। ਇਸ ਕਰਕੇ ਬਿਨਾਂ ਕਿਸੇ ਸ਼ਰਤ ਅਮਿਤ ਸ਼ਾਹ ਨੂੰ ਚਾਹੀਦਾ ਕਿ ਆਪਣੀ ਉਹ ਮਾਫੀ ਮੰਗਣ ਤਾਂ ਕਿ ਜਿਹੜਾ ਲੋਕ ਸੈਟੀਸਫਾਈ ਹੋਣ, ਸੰਤੁਸ਼ਟ ਹੋਣ।
ਇਸ ਚੀਜ਼ ਨੂੰ ਲੈ ਕੇ ਸੰਸਦ ਦੇ ਵਿੱਚ ਵੀ ਹੰਗਾਮਾ ਹੋਇਆ। ਕਾਂਗਰਸ ਨੇ ਬੀਜੇਪੀ ਤੇ, ਬੀਜੇਪੀ ਤੇ ਆਰੋਪ ਲਗਾਏ ਹੈ ਕਾਂਗਰਸ ਦੇ ਉੱਤੇ, ਦੋਨਾਂ ਪਾਰਟੀਆਂ ਨੇ।
ਚੰਗੀ ਗੱਲ ਹੈ ਜੀ, ਜੇ ਜਿਹੜਾ ਗਲਤ ਬੋਲੇਗਾ ਉਸ ਦੇ ਖਿਲਾਫ ਹਰ ਵਿਅਕਤੀ ਨੇ ਕਰਨਾ।
FIR ਵੀ ਲਾਂਚ ਕੀਤੀ ਗਈ ਹੈਗੀ ਆ।
ਜੋ ਇਨਸਾਨ ਗਲਤ ਬੋਲੇਗਾ, ਜੋ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੀ ਸੋਚ ਦੇ ਉੱਤੇ ਕਿੰਤੂ ਪਰੰਤੂ ਕਰੇਗਾ, ਉਸ ਦੇ ਖਿਲਾਫ ਹੋਣਾ ਹੀ ਹੈ।
ਤੇ ਰਾਹੁਲ ਗਾਂਧੀ ਤੇ FIR ਦਰਜ ਕਰਵਾਈ ਬੀਜੇਪੀ ਨੇ।
ਉਹ ਤਾਂ ਮਾੜੀ ਗੱਲ ਹੈ, ਜਿਹੜਾ ਕੋਈ ਗਲਤ ਇਹ ਥੋੜਾ ਕਿ ਜੇ ਤੁਸੀਂ ਕੁਝ ਆਪਣੀ ਡੈਮੋਕ੍ਰੇਸੀ ਦੇ ਵਿੱਚ ਆਪਣੇ ਹੱਕਾਂ ਵਾਸਤੇ ਜਾਂ ਗੱਲ ਵਾਸਤੇ ਰੱਖਦੇ ਜੋ ਤੇ ਉਹਨਾਂ ਤੇ ਪਰਚੇ ਦਰਜ ਕਰਨੇ ਨਹੀਂ ਠੀਕ ਹੈ।
ਠੀਕ। ਚਲੋ ਬਸ ਉਹ ਕਰ ਲੈਣਾ।